ਹਲਕਾ ਗੁਰੂ ਹਰਸਹਾਏ ਦੇ ਵਿੱਚ ਲੁੱਟਾਂ ਖੋਹਾਂ, ਚੋਰੀ ਡਕੈਤੀਆਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਆਏ ਦਿਨ ਕੋਈ ਨਾ ਕੋਈ ਨਵਾਂ ਮਾਮਲਾ ਸਾਹਮਣੇ ਆਉਂਦਾ ਰਹਿੰਦਾ ਹੈ। ਜਿਹੜੀ ਖਬਰ ਅਸੀਂ ਅੱਜ ਤੁਹਾਡੇ ਨਾਲ ਨਸ਼ਰ ਕਰ ਰਹੇ ਹਾਂ, ਹਲਕਾ ਗੁਰੂ ਹਰਸਹਾਏ ਦੇ ਪਿੰਡ ਜੀਵਾਂ ਰਾਈ ਦੇ ਨਾਲ ਜੁੜੀ ਹੈ। ਇੱਕ ਵਿਅਕਤੀ ਜਦੋਂ ਆਪਦੇ ਕੰਮਕਾਰ ਤੋਂ ਵਾਪਸ ਜਾ ਰਿਹਾ ਤਾਂ ਉਸ ਦੇ ਕੁਝ ਲੋਕਾਂ ਵੱਲੋਂ ਕਾਪਿਆਂ ਰਾਹੀਂ, ਤਲਵਾਰਾਂ ਲਈ ਹਮਲਾ ਕਰ ਦਿੱਤਾ ਜਾਂਦਾ ਤੇ ਉਸ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਇੰਨੀਆਂ ਜ਼ਿਆਦਾ ਸੱਟਾਂ ਲੱਗਦੀਆਂ ਨੇ। ਪੂਰਾ ਪਿੰਡ ਅੱਜ ਥਾਣੇ ਦੇ ਵਿੱਚ ਇਕੱਠਾ ਹੈਗਾ। ਥਾਣੇ ਦਰਖਾਸਤ ਵੀ ਦਿੱਤੀ ਜਾਂਦੀ ਹੈ, ਪਰ ਕਾਰਵਾਈ ਨਹੀਂ ਹੁੰਦੀ। ਅੱਜ ਜਦ ਮੌਤ ਹੋ ਗਈ ਆ ਤਾਂ ਪਿੰਡ ਇੱਥੇ ਇਕੱਠਾ ਹੋਇਆ, ਪੁਲਿਸ ਕਾਰਵਾਈ ਕਰਦੀ ਵੀ ਕਿਤੇ ਕਿਤੇ ਦਿਖਾਈ ਦੇ ਰਹੀ ਹੈ, ਪਰ ਰੋਸ ਜਿਹੜਾ ਪਿੰਡ ਵਾਲਿਆਂ ਦੇ ਵਿੱਚ ਹੈ। ਕੀ ਪੂਰਾ ਮਾਮਲਾ ਹੈਗਾ ਸੀ?
ਇਹ ਜੀ ਸਾਡੇ ਪਿੰਡ ਜੀਵਾ ਰਾਈ ਦੇ ਮਨਜੀਤ ਸਿੰਘ ਜੋਰਾ ਜੀ, ਜਿਹੜੇ ਸਾਡੇ ਪਿੰਡ ਦੇ ਵਿੱਚ ਚੱਕੀ ਚਲਾਉਂਦੇ ਨੇ, ਬੜੇ ਗਰੀਬ ਪਰਿਵਾਰ ਦਾ ਬੰਦਾ ਹੈ, ਆਪਣੀ ਮਿਹਨਤ ਕਰਕੇ ਆਦੀ ਰੋਜੀ ਰੋਟੀ ਪੂਰੀ ਕਰਦਾ ਤੇ ਰਾਤ ਨੂੰ ਚੱਕੀ ਬੰਦ ਕਰਕੇ ਆਦੇ ਪਿੰਡ ਪਾਠੇ ਜਾ ਕੇ ਰਹਿੰਦੇ ਨੇ। ਪਹਿਲਾਂ ਸਾਡੇ ਪਿੰਡ ਰਹਿੰਦੇ ਸੀ ਤੇ ਉਹਦੇ ਤੇ ਕੁਝ ਸ਼ਰਾਰਤੀ ਅਨਸਰਾਂ ਨੇ ਹਮਲਾ ਕਰ ਦਿੱਤਾ ਤੇ ਪਤਾ ਲੱਗਿਆ ਉਹਨੂੰ ਜਾ ਕੇ ਬਠਿੰਡੇ ਹਸਪੀਟਲ ਪਹਿਲੇ ਦਾਖਲ ਕੀਤਾ, ਉਹ ਫਿਰ ਉਸ ਤੋਂ ਬਾਅਦ ਦੋ ਹਸਪੀਟਲ ਹੋਰ ਸ਼ਿਫਟ ਕੀਤੇ ਆ। ਪੁਲਿਸ ਨੂੰ ਉਸ ਦਿਨ ਹੀ ਕਾਰਵਾਈ ਵਾਸਤੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਗੁਜ਼ਾਰਿਸ਼ ਕੀਤੀ ਹੈ। ਉਸ ਤੋਂ ਬਾਅਦ ਅਸੀਂ ਕੁਝ ਰਾਤ ਨੂੰ ਬੰਦੇ ਵੀ ਫੜੇ ਨੇ। ਪੁਲਿਸ ਨੂੰ ਫਿਰ ਵੀ ਗੁਜ਼ਾਰਿਸ਼ ਕੀਤੀ ਹੈ, ਪੁਲਿਸ ਨੇ ਕੋਈ ਕਾਰਵਾਈ ਨਹੀਂ। ਸਾਡੇ ਪਿੰਡ ਦੇ ਉੱਥੇ ਜਾ ਕੇ ਪੁਲਿਸ ਨੇ ਗੇੜਾ ਵੀ ਨਹੀਂ ਮਾਰਿਆ। 3 ਦਿਨਾਂ ਬਾਅਦ ਜਦੋਂ ਸਾਡੇ ਪਿੰਡ ਦਾ ਬੰਦਾ, 3 ਦਿਨਾਂ ਬਾਅਦ ਸਾਡਾ ਬੰਦਾ ਜਦੋਂ ਪੂਰਾ ਹੋ ਜਾਂਦਾ ਹੈ, ਉਸ ਤੋਂ ਬਾਅਦ ਅੱਜ ਅਸੀਂ ਆਏ ਹਾਂ, ਕੁਝ ਪੁਲਿਸ ਤੇ ਪ੍ਰੈਸ਼ਰ ਸਾਡਾ ਹੋਇਆ ਤੇ ਪੁਲਿਸ ਨੇ ਕਾਰਵਾਈ ਵਾਸਤੇ ਹਾਂ ਭਰੀ ਏ, ਪਰ ਸਾਡਾ ਜਿਹੜਾ ਬੰਦਾ ਹੈ, ਹਾਲੇ ਵੀ ਅਸੀਂ ਉਹਦੇ ਪੋਸਟਮਾਰਟਮ ਦੀ ਉਡੀਕ ਕਰ ਰਹੇ ਹਾਂ। ਜੇ ਸ਼ਾਮ ਤੱਕ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਤੇ ਅਸੀਂ ਆਦੇ ਪਿੰਡ ਦੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਅਸੀਂ ਧਰਨਾ ਪ੍ਰਬੰਧ ਕਰਾਂਗੇ ਤੇ ਓਨੀ ਦੇਰ ਤੱਕ ਅਸੀਂ ਧਰਨਾ ਨਹੀਂ ਚੱਕਾਂਗੇ ਜਿੰਨੀ ਦੇਰ ਤੱਕ ਜਿਹੜੇ ਬੰਦੇ ਫੜੇ ਨਹੀਂ ਜਾਂਦੇ।
ਜਦੋਂ ਇਹ ਘਟਨਾ ਵਾਪਰਦੀ ਹੈਗੀ ਆ, ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਦੂਜੇ ਦਿਨ ਬੰਦੇ ਫੜ ਲੈਂਦੇ ਹੈਗੇ ਉਹ, ਦੂਜੇ ਦਿਨ ਫਿਰ ਪੁਲਿਸ ਨੂੰ ਸੂਚਿਤ, ਬੰਦੇ ਲੈਣ ਵੀ ਪੁਲਿਸ ਨਹੀਂ ਜਾਂਦੀ।
ਪੁਲਿਸ ਬੰਦੇ ਲੈਣ ਨਹੀਂ ਜਾਂਦੀ। ਪੁਲਿਸ ਦਾ ਅੱਗੋਂ ਇਹ ਜਵਾਬ ਹੁੰਦਾ ਵੀ ਤੁਸੀਂ ਬੰਦੇ ਛੱਡ ਕੇ ਜਾਓ। ਪੂਰੇ ਦੋ ਤਿੰਨ ਬੰਦਿਆਂ ਨੇ ਪੁਲਿਸ ਨੂੰ ਫੋਨ ਕੀਤੇ ਨੇ, ਜਿਹੜੀ ਕਿ ਆਪਣੀ ਇੱਕ ਤੁਸੀਂ ਆਪਣੀ ਨਵੀਂ ਸਰਵਿਸ ਚੱਲੀ ਹੈ 13, ਉਹਨਾਂ ਨੂੰ ਵੀ ਕਾਲ ਕੀਤੀ, ਜਦੋਂ ਕਹਿੰਦੇ ਇਹ ਸਾਡਾ ਕੰਮ ਨਹੀਂ ਹੈਗਾ। ਪੁਲਿਸ ਨੇ ਪੂਰੀ ਢਿੱਲੀ ਕਾਰਵਾਈ ਸੀ। ਉਸ ਤੋਂ ਬਾਅਦ ਇਹ ਇੱਕ ਘਟਨਾ ਨਹੀਂ, ਉਸ ਤੋਂ ਬਾਅਦ ਦੋ ਘਟਨਾ ਹੋਰ ਨੇ। ਪਿੰਡ ਸੈਦੇ ਕੇ ਮੋਹਨ ਦੇ ਕੋਲ ਇੱਕ ਪਿੰਡ ਦੇ ਸਾਡੇ ਬੰਦਾ ਲੈਬੋਰਟਰੀ ਦਾ ਕੰਮ ਕਰਦਾ, ਉਹਨੂੰ ਦਿਨ ਦਿਹਾੜੇ 7 ਵਜੇ ਲੁੱਟਿਆ ਜਾਂਦਾ ਹੈ। ਉਸ ਤੋਂ ਬਾਅਦ ਠਠੇਰਾਂ ਵਾਲੀ ਸੜਕ ਦੇ ਉੱਤੇ ਫਿਰ ਇੱਕ ਬੰਦੇ ਨੂੰ ਰਾਤ ਦੇ 9 ਵਜੇ ਫਿਰ ਲੁੱਟਿਆ ਜਾਂਦਾ, ਉਹ ਵੀ ਇੱਕ ਦਿਹਾੜੀਦਾਰ ਬੰਦੇ ਨੂੰ। ਉਸ ਤੋਂ ਬਾਅਦ ਸ਼ਾਮ ਨੂੰ ਫਿਰ ਇੱਕ ਸਾਡੇ ਪਿੰਡ ਦੀ ਜਨਾਨੀ ਜਿਹੜੀ ਦਿਹਾੜੀ ਕਰਕੇ ਜਾਂਦੀ ਹੈ ਘਰ ਨੂੰ, ਉਹਨੂੰ ਲੁੱਟਿਆ ਜਾਂਦਾ ਹੈ। ਤੇ ਪੁਲਿਸ ਦੀ ਉਸ ਤੇ ਜ਼ੀਰੋ ਕਾਰਵਾਈ ਹੈ। ਹਾਲੇ ਤੱਕ ਕੋਈ ਬੰਦਾ ਨਹੀਂ ਵੀ ਕਦੇ ਸਾਡੇ ਰਾਤ ਨੂੰ ਕੋਈ ਪੁਲਿਸ ਗਸ਼ਤ ਵੀ ਕਰਦੀ ਹੋਵੇ।
ਪੁਲਿਸ ਨੂੰ 4 ਦਿਨ ਹੋ ਗਏ, 4 ਦਿਨਾਂ ਬਾਅਦ ਬੰਦੇ ਦੀ ਡੈਥ ਹੋ ਜਾਂਦੀ ਹੈ, ਪੁਲਿਸ ਪਿੰਡ ਤੱਕ ਗੇੜਾ ਤੱਕ ਨਹੀਂ ਮਾਰਦੀ?
ਹਾਲੇ ਤੱਕ ਇਹ ਜਿਹਾ ਕੁਛ ਵੀ ਨਹੀਂ।
ਲਿਖਤੀ ਵੀ ਦਰਖਾਸਤ ਦਿੰਦੇ ਹੋ?
ਲਿਖਤੀ ਦਰਖਾਸਤ ਦੇ ਚੁੱਕੀ।
ਲਿਖਤੀ ਦਰਖਾਸਤ ਦੇ ਦਿੱਤੀ ਜਾਂਦੀ ਹੈ ਥਾਣਾ ਗੁਰੂ ਹਰਸਹਾਏ ਦੇ ਵਿੱਚ। ਜਿਸ ਦਿਨ ਸੱਟਾਂ ਲੱਗਦੀਆਂ ਉਸ ਦਿਨ ਸੂਚਿਤ ਕੀਤਾ ਜਾਂਦਾ, ਉਸ ਤੋਂ ਬਾਅਦ ਦੂਜੇ ਦਿਨ ਇਹੀ ਪਿੰਡ ਦੇ ਲੋਕ ਉਹਨਾਂ ਲੋਕਾਂ ਨੂੰ ਫੜ ਲੈਂਦੇ ਹੈਗੇ ਆ। ਸਾਡੇ ਤੱਕ ਵੀ ਰਾਤ ਨੂੰ ਸੰਪਰਕ ਹੁੰਦਾ, ਲਗਭਗ 12 ਵਜੇ ਦਾ ਸਮਾਂ, ਪਰ ਪੁਲਿਸ ਫਿਰ ਵੀ ਨਹੀਂ ਪਹੁੰਚਦੀ। ਦੂਜੇ ਦਿਨ ਆ ਕੇ ਦਰਖਾਸਤ ਦਿੱਤੀ ਜਾਂਦੀ ਹੈ, ਦਰਖਾਸਤ ਤੇ ਵੀ ਕਾਰਵਾਈ ਨਹੀਂ ਹੁੰਦੀ। ਅੱਜ ਬੰਦੇ ਦੀ ਡੈਥ ਹੋ ਜਾਂਦੀ ਹੈ ਤੇ ਬੋਡੀ ਲੈ ਕੇ ਲੋਕ ਥਾਣੇ ਪਹੁੰਚ ਜਾਂਦੇ ਆ ਇਸ ਗੱਲ ਨੂੰ ਕਿ ਉਦੋਂ ਤੱਕ ਸੰਸਕਾਰ ਨਹੀਂ ਕੀਤਾ ਜਾਊਗਾ ਜਦ ਤੱਕ ਦੋਸ਼ੀਆਂ ਨੂੰ ਫੜਿਆ ਨਹੀਂ ਜਾਂਦਾ। ਹੋਰ ਵੀ ਪਿੰਡ ਵਾਸੀ ਇੱਥੇ ਮੌਜੂਦ ਹੈਗੇ ਆ। ਬਾਈ, ਕੀ ਕਹਿਣਾ ਚਾਹੁੰਦੇ ਹੋ ਜੇਕਰ ਪੁਲਿਸ ਹੁਣ ਵੀ ਕਾਰਵਾਈ ਨਹੀਂ ਕਰਦੀ?
ਵੀਰ ਜੀ, ਗੱਲ ਇਹ ਹੈ, ਅਗਰ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਪੁਲਿਸ ਤੋਂ ਤਾਂ ਲੋਕਾਂ ਦਾ ਬਿਲਕੁਲ ਵਿਸ਼ਵਾਸ ਹੀ ਉੱਠ ਜਾਏਗਾ। ਤੁਸੀਂ ਆਪ ਹੀ ਸੋਚੋ, ਜੇ ਇੰਨਾ ਵੱਡਾ ਕਾਂਡ ਇੰਨੇ ਹਾਈ ਲੈਵਲ ਤੇ ਹੋ ਸਕਦਾ ਹੈ, ਇੱਕ ਬੰਦਾ ਵਿਚਾਰਾ ਆਪਦੀ ਮਿਹਨਤ ਮਜ਼ਦੂਰੀ ਕਰਕੇ ਘਰ ਨੂੰ ਰਾਤ ਨੂੰ ਵਾਪਸ ਜਾ ਰਿਹਾ ਹੈ, ਅਗਰ ਉਹਦੇ ਤੇ ਇਦਾਂ ਦਾ ਹਮਲਾ ਕਰਕੇ ਉਹਦਾ ਜਿਹੜਾ ਸਾਰਾ ਪਰਿਵਾਰ ਹੀ ਉਹਦੇ ਤੇ ਸਿਰ ਤੋਂ ਚੱਲ ਰਿਹਾ। ਦੋ ਬੱਚੇ ਉਹਦੇ, ਸ਼ਾਇਦ ਮੁੰਡੇ ਆ ਉਹਦੇ ਦੋ, ਦੋਨੋਂ ਵਿਆਹਣ ਵਾਲੇ ਛੋਟੇ ਛੋਟੇ ਮੁੰਡੇ ਆ, 14, 15 15, 16 16 ਸਾਲ ਦੇ, ਤੇ ਉਹ ਵਿਆਹਣ ਵਾਲੇ ਆ। ਤੇ ਤੁਸੀਂ ਆਪ ਹੀ ਸੋਚੋ ਵੀ ਉਹ ਅੱਗੇ ਘਰ ਉਹਨਾਂ ਦਾ ਕਿਵੇਂ ਚੱਲੇਗਾ। ਅੱਜ ਇਹਦੇ ਨਾਲ ਹੋਇਆ, ਕੱਲ ਨੂੰ ਹੋਰ ਕਿਸੇ ਭਰਾ ਨਾਲ, ਕਿਸੇ ਭੈਣ ਨਾਲ। ਲੇਡੀਜ਼ ਵੀ ਘਰੋਂ ਬਾਈ ਜੀ ਰਾਤ ਨੂੰ ਤੁਹਾਨੂੰ ਸਭ ਨੂੰ ਪਤਾ ਹੈ ਕੰਮ ਕਰਦਾ ਨਿਕਲਣਾ ਹੀ ਪੈਂਦਾ, ਇਹਦੇ 'ਚ ਕੋਈ ਸ਼ੱਕ ਨਹੀਂ। ਤੁਸੀਂ ਰਿਪੋਰਟਰ ਹੋ, ਤੁਸੀਂ ਵੀ ਰਾਤ ਬਰਾਤੇ ਜਾਂਦੇ ਹੋ, ਰਿਪੋਰਟਿੰਗ ਕਰਦੇ ਹੋ, ਦਿਨ ਵੇਲੇ ਵੀ ਜਾਂਦੇ ਹੋ। ਔਰ ਜਿਹੜੀ ਇੱਕ ਗੱਲ ਸ਼ਿੰਪਾ ਜੀ ਨੇ ਦੱਸੀ ਵੀ ਇੱਕ ਮੁੰਡਾ ਜਿਹੜਾ ਪੰਜੇ ਕੀ ਦਾ ਸਾਡੇ ਜੀਵਰੀ ਉਹਦੀ ਲੈਬੋਰਟਰੀ ਹੈ, ਬੇਟਵੇਂ ਤੋਂ ਸੈਂਪਲ ਲੈ ਕੇ ਆ ਰਿਹਾ ਸੀ ਵਿਚਾਰਾ, ਸਵੇਰ ਦਾ ਟਾਈਮ 7, 7:30 ਦਾ, ਉਹਦੇ ਕੋਲੋਂ ਵੀ ਪਿਸਤੌਲ ਦੀ ਨੋਕ ਤੇ 5000 ਰੁਪਇਆ ਖੋਇਆ ਜਾਂਦਾ, ਜਦ ਕਿ ਉਹਦੇ ਕੋਲ ਮੋਟਰਸਾਈਕਲ ਖੋਹਣ ਦੀ ਵੀ ਤਿਆਰੀ ਸੀ, ਪਤਾ ਨਹੀਂ ਉਹ ਕਿਵੇਂ ਬਚਾਅ ਹੋ ਗਿਆ। ਪਰ ਜਿਹੜੀ ਆਹ ਘਟਨਾ ਹੋਈ ਹੈ, ਮੁੰਡਾ ਜਿਹੜਾ ਮਨਜੀਤ ਸਿੰਘ, ਜਿਹਨੂੰ ਅਸੀਂ ਪਿਆਰ ਨਾਲ ਸਾਰੇ ਜੋਰਾ ਜੋਰਾ ਵੀ ਕਹਿੰਦੇ ਸੀ, ਪਹਿਲਾਂ ਜੀਵਰ ਹੀ ਰਹਿੰਦੇ ਸੀ ਕਾਫੀ, ਹੁਣ ਥੋੜੇ ਸਾਲਾਂ ਤੋਂ ਭਾਟੇ ਆਪਦੀ ਜ਼ਮੀਨ ਦੇ ਵਿੱਚ ਉਹਨਾਂ ਢਾਣੀ ਬਣਾਈ ਹੈ। ਪਰ ਜੋ ਹੋਇਆ ਨਾ ਬਹੁਤ ਮਾੜਾ ਹੋਇਆ, ਇਸ ਤੋਂ ਮਾੜਾ ਹੋਰ ਦੱਸੋ ਕੀ ਹੋ ਸਕਦਾ? ਜੇ ਅੱਜ ਇਹ ਘਟਨਾ ਅੱਜ ਉਹਦੇ ਨਾਲ ਹੋਈ ਹੈ, ਇਹ ਵੀ ਬਹੁਤ ਮਾੜੀ ਦੁਖਦਾਈ ਘਟਨਾ, ਕੱਲ ਨੂੰ ਹੋਰ ਕਿਸੇ ਨਾਲ ਵੀ ਹੋ ਸਕਦੀ। ਤੇ ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤੇ ਫਿਰ ਪੁਲਿਸ ਨੂੰ ਤਾਂ ਥਾਣੇ ਬਣਾਉਣ ਦਾ ਫਾਇਦਾ ਹੀ ਕੋਈ ਨਹੀਂ, ਕੋਈ ਹੱਕ ਹੀ ਨਹੀਂ ਹੈਗਾ।
ਤੇ ਹੁਣ ਤੁਹਾਡੀ ਮੰਗ ਕੀ ਹੈਗੀ ਹੈ? ਇਸ ਟਾਈਮ ਥਾਣੇ ਖੜੇ ਆਪਾਂ।
ਸਾਡੀ ਮੰਗ ਵੇਖੋ ਜੀ, ਸਾਰਾ ਪਿੰਡ ਇੱਥੇ ਪਹੁੰਚਿਆ, ਹਰ ਇੱਕ ਬਰਾਦਰੀ ਦਾ, ਆਪਾਂ ਨਾਮ ਨਹੀਂ ਲੈਂਦੇ, ਪਿੰਡ ਤੌਰ ਤੇ ਸਾਰੇ ਲੋਕ ਆਏ ਆ, ਸਾਰਾ ਪਿੰਡ ਹੀ ਤਕਰੀਬਨ ਆਇਆ।
ਸਾਰਾ ਪਿੰਡ ਹੀ ਆਇਆ,
ਸਾਡੀ ਮੰਗ ਇਹੀ ਹੈ ਵੀ ਪੂਰੀ ਕਾਰਵਾਈ ਉਹਨਾਂ ਤੇ, ਜਿਹੜਾ ਆਪਣੇ ਜਿਹੜੀ ਮੁੰਡੇ ਦੀ ਮੌਤ ਹੋਈ ਹੈ ਉਹਨਾਂ ਤੇ ਪਰਚਾ ਕੱਟ ਕੇ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਦੇ ਅੰਦਰ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ।
ਬੰਦੇ ਟਰੇਸ ਤੁਸੀਂ ਕਰ ਲਏ?
ਬੰਦੇ ਟਰੇਸ ਜਿਹੜੇ ਉਸ ਦਿਨ ਕੀਤੇ ਵੀ ਸੀਗੇ ਕੁਝ ਪਿੰਡ ਦੇ ਲੋਕਾਂ ਨੇ, ਮੈਂ ਤਾਂ ਨਹੀਂ ਸੀਗਾ ਉਸ ਦਿਨ ਇੱਥੇ। ਪਿੰਡ ਟਰੇਸ ਬੰਦੇ ਕਰੇ ਆ ਔਰ ਬੰਦਿਆਂ ਨੂੰ ਕਈਆਂ ਨੂੰ ਨਾਵਾਂ ਦਾ ਵੀ ਪਤਾ, ਲੇਕਿਨ ਪੁਲਿਸ ਨੇ ਉਸ ਦਿਨ ਕਾਰਵਾਈ ਨਹੀਂ ਕੀਤੀ। ਔਰ ਜਿਹੜਾ ਇਹ ਜੋਰਾ ਸੀਗਾ 3 ਦਿਨ ਦਾਖਲ ਰਿਹਾ, 4 ਦਿਨ ਆਪਣਾ ਬਠਿੰਡੇ, ਵਾਰ-ਵਾਰ ਹਸਪੀਟਲ ਵੀ 2-3 ਬਦਲੇ ਗਏ, ਲੇਕਿਨ ਕੋਈ ਉਹਦੇ 'ਚ ਫਰਕ ਨਹੀਂ ਪਿਆ, ਕੋਈ ਡਿਵੈਲਪਮੈਂਟ ਨਹੀਂ ਹੋਈ। ਔਰ ਕੱਲ ਵਿਚਾਰੇ ਦੀ 11, 11:30 ਵਜੇ ਡੈਥ ਹੋ ਗਈ ਹੈ। ਤੇ ਅੱਜ ਹੁਣ ਜਿਹੜਾ ਕਿ ਬੰਦੇ ਜਾਣਗੇ ਆਪਣਾ ਫਿਰੋਜ਼ਪੁਰ ਡੈੱਡ ਬੋਡੀ ਪਈ ਉੱਥੇ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਸ਼ਾਮ ਦੇ ਟਾਈਮ ਸੰਸਕਾਰ ਜਦੋਂ ਡੈੱਡ ਬੋਡੀ ਮਿਲੇਗੀ ਫਿਰ ਹੋਏਗਾ।
ਬਿਲਕੁਲ ਜੀ, ਸਾਰਾ ਪਿੰਡ ਤੁਹਾਨੂੰ ਤਸਵੀਰ 'ਚ ਇੱਕ ਕੈਮਰਾ ਘੁਮਾ ਕੇ ਦਿਖਾ ਦਿੰਦੇ ਆ। ਸਾਰਾ ਪਿੰਡ ਇੱਥੇ ਇਕੱਠਾ ਹੋਇਆ ਹੈ। ਇੱਕ ਪਿੰਡ ਦੀ ਇਹ ਦਾਸਤਾਨ ਨਹੀਂ ਹੈਗੀ, ਹਰੇਕ ਪਿੰਡ ਦੇ ਵਿੱਚ ਲੁੱਟਾਂ ਖੋਹਾਂ, ਡਕੈਤੀਆਂ, ਚੋਰੀਆਂ, ਠੱਗੀਆਂ ਜਿਹੜੀਆਂ ਹੋ ਰਹੀਆਂ ਨੇ। ਆਖਰਕਾਰ ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਦੀ ਗੱਲ ਕਰਦੇ ਤਾਂ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਹੈ ਕਿੱਥੇ? ਫਿਰੋਜ਼ਪੁਰ ਦੇ ਵਿੱਚ ਅੱਜ ਸਵੇਰ ਇੱਕ ਘਟਨਾ ਵਾਪਰਦੀ ਹੈ, ਅਖਬਾਰ ਵੰਡਣ ਵਾਲੇ ਇੱਕ ਹਾਕਰ ਤੇ ਜਿਹੜਾ ਹੈ ਉਹ ਵੀ ਹਮਲਾ ਕਰ ਦਿੱਤਾ ਜਾਂਦਾ। ਸਵੇਰ 5:30 ਵਜੇ ਦਾ ਸਮਾਂ ਹੈ, ਦਿਨੇ ਸਵੇਰੇ ਹਨੇਰੇ ਕੁਵੇਲੇ ਹਰ ਵੇਲੇ ਇਹ ਘਟਨਾਵਾਂ ਵਾਪਰ ਰਹੀਆਂ ਨੇ। ਪਰ ਜਿਹੜੀ ਘਟਨਾ ਗੁਰੂ ਹਰਸਹਾਏ ਹਲਕਾ ਦੇ ਅੰਦਰ ਪਿੰਡ ਜੀਵਾਂ ਰਾਈ ਦੇ ਵਿੱਚ ਵਾਪਰੀ ਹੈ। ਉਹ ਬੰਦਾ ਜੋਰਾ ਸਿੰਘ, ਜ਼ਿੰਦਗੀ ਮੌਤ ਦੀ ਜ਼ਿੰਦਗੀ 'ਚ ਜੋਰਾ ਆਪਣਾ ਜ਼ੋਰ ਜਿਹੜਾ ਉਹ ਹਾਰ ਚੁੱਕਿਆ ਹੈ। 4 ਦਿਨਾਂ ਬਾਅਦ ਉਸ ਵਿਅਕਤੀ ਦੀ ਡੈਥ ਹੋ ਜਾਂਦੀ ਹੈ। 4 ਦਿਨਾਂ ਦੇ ਵਿੱਚ ਦਰਖਾਸਤ ਦਿੱਤੀ ਜਾਂਦੀ ਹੈ, ਪੁਲਿਸ ਨੂੰ ਮੌਕੇ ਤੇ ਬੁਲਾਇਆ ਜਾਂਦਾ, ਰਾਤ ਇਹ ਗੱਲ ਕਹਿ ਕੇ ਟਾਲ ਲਿਆ ਜਾਂਦਾ, ਸਾਡੇ ਕੋਲ ਮੁਲਾਜ਼ਮ ਨਹੀਂ ਹੈਗੇ। ਜਦ ਪਿੰਡ ਵਾਲਿਆਂ ਨੇ ਉਹਨਾਂ ਲੋਕਾਂ ਨੂੰ, ਕੁਝ ਲੋਕਾਂ ਨੂੰ ਫੜ ਵੀ ਲਿਆ ਜਾਂਦਾ ਹੈ, ਪਰ ਇੰਨੇ ਦਿਨ ਬੀਤਣ ਦੇ ਬਾਵਜੂਦ ਕਾਰਵਾਈ ਨਹੀਂ ਹੁੰਦੀ। ਅਖੀਰ ਪਿੰਡ ਦੇ ਲੋਕ ਥਾਣੇ ਆ ਕੇ ਖੜ ਜਾਂਦੇ ਆ ਵੀ ਕਾਰਵਾਈ ਹੋਊਗੀ ਤਾਂ ਸੰਸਕਾਰ ਕੀਤਾ ਜਾਊਗਾ। ਲੋਕ ਇਸ ਗੱਲ ਤੇ ਹੁਣ ਬਜਿੱਦ ਅੜ ਚੁੱਕੇ ਨੇ, ਜੇਕਰ ਪਰਚਾ ਦਰਜ ਹੋਣ ਤੋਂ ਬਾਅਦ ਉਹਨਾਂ ਬੰਦਿਆਂ ਦੀ ਗ੍ਰਿਫਤਾਰੀ ਨਹੀਂ ਪਾਈ ਜਾਂਦੀ ਤਾਂ ਇਸ ਪਿੰਡ ਦੇ ਲੋਕ ਸੰਸਕਾਰ ਨਹੀਂ ਕਰਨਗੇ ਜੋਰੇ ਸਿੰਘ ਦਾ। ਪਿੰਡ ਦੇ ਵਿੱਚ ਹੀ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਜਾਮ ਕਰਕੇ ਰੋਸ ਮੁਜ਼ਾਹਰਾ ਉਹ ਵੀ ਕੀਤਾ ਜਾਊਗਾ, ਤਦ ਤੱਕ ਜਦ ਤੱਕ ਜੋਰਾ ਸਿੰਘ ਦੇ ਕਾਤਲ ਫੜੇ ਨਹੀਂ ਜਾਂਦੇ। ਦੇਖਦੇ।